ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਕੀ ਹਾਲ ਚਾਲ ਨੇ ਸਾਰੇ ਵੀਰਾਂ ਦੇ? ਲਓ ਜੀ, ਅੱਜ ਸਫਾਈ ਸਫੂਈ ਕਰਵਾ ਕਰਤੀ ਸਾਰੀ ਫਾਰਮ ਦੇ। ਚਲੋ ਆਪਾਂ ਤਾਂ ਨਹੀਂ ਕਰਦੇ, ਬੰਦਿਆਂ ਨੇ ਆਪਣੇ ਨੇ ਕਰਤੀ। ਤੇ ਸਮਾਨ ਸਮੂਨ ਸਾਰਾ ਉਵੇਂ ਦਾ ਉਵੇਂ ਅੰਦਰ ਖੜ੍ਹਾਤਾ ਸਾਰਾ ਕੁਝ ਕਰਕੇ। ਅੱਜ ਜਿਹੜੇ LR ਆਲੂ ਆ ਕੰਪਨੀ ਵਾਲਾ, ਉਹ ਤੇ ਅੱਜ ਸਪਰੇਅ ਕਰਨ ਲੱਗੇ ਆ। ਕਵਚ ਦਵਾਈ ਨਹੀਂ ਆਉਂਦੀ, ਕਵਚ, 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 ਉਹਦੀ ਸਪਰੇਅ ਹੋਣੀ ਅੱਜ। ਤੇ ਕੱਲ੍ਹ ਮੀਂਹ ਬਾਹਲਾ ਨਹੀਂ ਪਿਆ। ਮੈਂ ਹੋਰ ਵੀਰਾਂ ਨੂੰ ਕਹਿਣਾ ਚਾਹੁੰਦਾ ਗੱਲ ਕਿ ਜਿਹੜੇ ਵੀਰਾਂ ਦੇ ਨਾ ਬਲਾਈਟ ਬਲੂਈਟ ਪਈ ਹੁੰਦੀ ਆ ਖੱਤਿਆਂ 'ਚ, ਮੈਨੂੰ ਬਹੁਤ ਵੀਰ ਕਰਦੇ ਆ। ਜਦੋਂ ਮੈਂ ਵੀਰਾਂ ਨੂੰ ਦਵਾਈ ਦੱਸ ਦਿੰਦਾ ਵੀ ਵੀਰੇ ਆਹ ਪਾ ਦਿਓ, ਵੀਰ ਪੁੱਛਣਗੇ ਵੀ ਵੀਰੇ ਨਾਲ ਯੂਰੀਆ ਪਾ ਦਈਏ, ਨਾਲ 13045 ਏ ਸਾਈਜ਼ ਵੱਡਾ ਕਰਨ ਵਾਲੇ। ਵੀਰੇ ਨਹੀਂ ਪੈਂਦੀਆਂ ਹੁੰਦੀਆਂ ਦਵਾਈਆਂ। ਜਦੋਂ ਤੁਹਾਡੇ ਖੇਤਾਂ 'ਚ ਬਲਾਈਟ ਪਈ ਆ, ਉਦੋਂ ਤੁਸੀਂ ਸਪੈਸੀਫਿਕ ਬਲਾਈਟ ਨੂੰ ਰੋਕੋ, ਨਾ ਕਿ ਇਸ ਚੀਜ਼ ਦੇ ਪਿੱਛੇ ਪਵੋ ਕਿ ਆਪਣਾ ਉਹ ਕੋਈ ਵੀ NPK ਪਾਈਏ। NPK ਪਾਉਣ ਨਾਲ ਦਵਾਈ ਬਿਮਾਰੀ ਹਮੇਸ਼ਾ ਵੱਧਦੀ ਹੁੰਦੀ ਆ, ਇਹ ਚੱਕਰ ਆ। ਆਹ ਦੇ ਵੀਰੇ, ਇਹ ਦਵਾਈ ਦੇਣੀ ਆ ਕਵਚ, ਇਹ ਕੰਪਨੀ ਇੰਨੀ ਹੀ ਆਉਂਦੀ ਆ ਬਈ ਆਪਣੇ, ਠੀਕ ਨੀ। ਇਹ ਦੇਣੀ ਆ ਆਪਾਂ ਦਵਾਈ ਹੁਣ ਸਾਰੇ, ਜਿੰਨਾ ਹੁਣ ਤੀਜੀ ਸਪਰੇਅ ਹੋਣੀ ਆ ਦੇਖ ਲਓ ਹੁਣ ਹਜੇ ਆਲੂਆਂ ਤੇ ਆਪਣੇ ਤੇ, ਜਿਹੜੇ 21-22 ਅਕਤੂਬਰ ਦੇ ਲੱਗੇ ਆ, 23 ਦੇ ਵਿੱਚ ਇੱਕ M45 ਕਰਤੀ ਸੀ ਆਪਾਂ, ਤਿੰਨ ਸਪਰੇਆਂ, ਇਹ ਹੁਣ ਚੌਥੀ ਕਰਨ ਲੱਗਿਆ। ਯਾਨੀ ਕਿ ਸਾਈਜ਼ ਸੂਜ ਵਾਲਾ ਕੁਛ ਨਹੀਂ ਪਾਇਆ ਬਾਈ, ਪਹਿਲਾਂ 13045 ਪਾਤੀ ਸੀ ਬਸ, ਉਹਦੇ ਨਾਲ ਹੀ ਚੱਲੀ ਜਾਂਦਾ ਬਸ। ਕਿਉਂਕਿ ਮੌਸਮ ਐਤਕੀ ਸੋਹਣਾ ਸੀ, ਕੋਈ ਬਾਹਲਾ ਨਹੀਂ ਲੋੜ ਪਿਆ ਵੀ ਜ਼ਿਆਦੇ ਸਾਈਜ਼ ਸੂਜ ਵਾਲਾ ਕੁਛ ਪਾਉਣ ਦੀ। ਵਾਲੀ ਕਹਤਾ ਕਿ ਅੱਜ ਤੱਕ ਇਹਦਾ ਕਦੇ ਪੰਪ ਨਹੀਂ ਖੋਲ੍ਹਿਆ, ਹਾਂ, ਨਾ ਕਦੇ ਰੇਸ ਵਧਾਈ ਆ, ਨਾ ਕਦੇ ਵੀ ਕਿਸੇ ਚੀਜ਼ ਦਾ ਉਹ ਨਹੀਂ ਕੀਤਾ। ਸਾਰੇ ਦਾ ਸਾਰਾ ਓਰੀਜਨਲ ਹੈ ਇਹ। ਇਹ 2000 ਮੈਨੂੰ ਲੱਗਦਾ 14 ਜਾਂ 15 ਮਾਡਲ ਆ, 2015 ਮਾਡਲ ਆ। ਹਾਂ, 14 ਦੇ ਵਿੱਚ ਤਾਂ ਆਪਣੇ ਕੋਲੇ ਡੈਮੋ ਆਇਆ ਸੀਗਾ ਇਹਨਾਂ ਦਾ, ਤੇ ਇਹ 14 ਮਾਡਲ ਆ, 15 ਮਾਡਲ ਹੈਗਾ ਇਹ। ਤੇ ਬਹੁਤ ਕੰਮ ਦਿੱਤਾ ਬਾਈ। ਪਹਿਲਾ ਫੋਰ ਵੀਲ ਆਪਣਾ ਇਹੀ ਸੀਗਾ 5045। ਸਪਰੇਅ ਦੇ ਕੰਮ ਨੂੰ ਤਾਂ ਬਾਈ ਪੂਰਾ ਬੈਸਟ ਟਰੈਕਟਰ ਹੈ ਇਹ। ਬਹੁਤ ਵੀਰ ਪੁੱਛਦੇ ਹੁੰਦੇ ਆ, ਵੀਰ ਕਿਹੜਾ ਟਰੈਕਟਰ ਲਾਈਏ। ਇਹ ਟਰੈਕਟਰ ਲਾਉਣ ਦਾ ਕਾਰਨ ਇਹ ਆ ਵੀਰੇ ਕਿ ਇਹਨਾਂ ਦੀ ਨਾ ਰਿਪੇਅਰ ਨਹੀਂ ਹੈਗੀ, ਬਸ ਰਿਪੇਅਰ ਨਹੀਂ ਨਿਕਲਦੀ। ਹੋਰ ਜਿਹੜਾ ਆਪਾਂ ਠੀਕ ਆ ਅਦਰ ਕੰਪਨੀਆਂ ਦੇ ਲੈ ਲੈ ਕੇ ਲਾ ਤਾਂ ਲੈਂਦੇ ਆ, ਮੁੜ ਕੇ ਨਾ ਤਾਂ ਕੋਈ ਸਮਾਨ ਮਿਲਦਾ, ਨਾ ਕੁਛ ਹੋਰ ਚੀਜ਼ਾਂ। ਇਹ ਚੀਜ਼ਾਂ ਦੇ ਵਿੱਚ ਜੌਨ ਡੀਅਰ ਹੀ ਸਭ ਤੋਂ ਬੈਸਟ ਟਰੈਕਟਰ ਆ ਸਪਰੇਅ ਦੇ ਕੰਮ ਲਈ, ਕਿ ਸਮਾਨ ਸਾਰਾ ਮਿਲਦਾ ਤੇ ਇੱਕ ਘੱਟ ਖਰਚੇ ਦੇ ਵਿੱਚ। ਜੇ ਹੁਣ ਇਹਦੀ ਜਗ੍ਹਾ ਆਪਾਂ ਹਾਲੈਂਡ ਲਾਉਂਦੇ ਆ, ਹਾਲੈਂਡ ਦਾ ਬਾਈ ਸਮਾਨ ਸਮੂਨ ਰਿਪੇਅਰ ਬਹੁਤ ਮਹਿੰਗੀ ਆ, ਬਹੁਤ ਜ਼ਿਆਦਾ, ਤੇ ਇਹ ਘੱਟ ਆ।
ਤੇ ਆਪਣਾ ਜਦੋਂ ਦਾ ਲਵਾਇਆ ਹੈ ਜਦ ਉਵੇਂ ਹੀ ਚੱਲੀ ਜਾਂਦਾ। ਅੱਗੇ ਪਹਿਲਾਂ ਨਾ ਜਦੋਂ ਆਪਾਂ ਹਿੱਸਾ ਇਹਦਾ ਜ਼ਿਆਦਾ ਚੌੜਾ ਕਰ ਲਿਆ ਸੀਗਾ, ਹਿੱਸਾ ਆਪਾਂ ਪਹਿਲਾਂ ਜਿਵੇਂ ਹੁਣ ਇਹ ਦੋ ਵੱਟਾਂ ਲੈ ਕੇ ਜਾਂਦਾ ਆਪਦੇ ਵਿਚਾਲੇ ਹਨਾ, ਪਹਿਲਾਂ ਤਿੰਨ ਵੱਟਾਂ ਲੈ ਕੇ ਜਾਂਦਾ ਸੀ। ਉਦੋਂ ਇਹਦੇ ਫੋਰ ਵੀਲ ਨੂੰ ਬਹੁਤ ਪ੍ਰੋਬਲਮ ਆਈ 2-3 ਸਾਲ ਤੇ, ਪਰ ਜਦ ਦਾ ਆਪਾਂ ਐਵੇਂ ਮਗਰਾੜ ਮਗਰੂੜ ਖੋਲ ਕੇ ਕਰਤਾ, ਫੇਰ ਕਦੇ ਕੋਈ ਪ੍ਰੋਬਲਮ ਨਹੀਂ। ਇਹਦੀ ਕਬਜ਼ ਦੀ ਡੋਜ਼ ਬਾਈ 100 ਗ੍ਰਾਮ ਹੀ ਪੈਂਦੀ ਹੈ ਕਿੱਲੇ ਤੇ, ਇਹ ਕਿੱਲੇ ਦੀ ਡੋਜ਼ ਹੀ ਆ। ਦੇਖੋ ਆਵਾਜ਼ ਕਿੰਨੀ ਪਿਆਰੀ ਆ, ਹੈ ਕੋਈ ਧੂੰਆਂ ਦੇਖ ਲਓ ਜਮਾਂ। ਬ੍ਰੇਕ ਬਿਲਕੁਲ ਨਹੀਂ ਹੈਗੇ, ਲੈ ਪੂਰੇ ਦੱਬ ਤੇ ਤਾਂ ਵੀ ਨਹੀਂ ਰੁਕ। ਕਿਉਂਕਿ ਬਾਈ ਇਹਦੇ ਲੈਦਰ ਲੂਦਰ ਪੈਣ ਵਾਲੇ ਆ, ਬ੍ਰੇਕ ਤਾਂ ਨਹੀਂ ਲੱਗਦੇ। ਲੈਦਰ ਹਜੇ ਆਪਾਂ ਪਵਾਏ ਨਹੀਂ, ਇਹ ਤਾਂ ਅੱਜ ਧੋਤੇ ਸੀਗੇ, ਜਿੱਦਣ ਦੇ ਆਏ ਆ ਵਿਚਾਰੇ ਧੋਤੇ ਵੀ ਨਹੀਂ ਸੀ, ਕਿਉਂਕਿ ਕੱਲ ਨੂੰ ਨਗਰ ਕੀਰਤਨ ਤੇ ਲਾਵਾਂਗੇ, ਪਰਸੋਂ ਨੂੰ ਪਿੰਡ ਨਗਰ ਕੀਰਤਨ ਆ। ਇੱਕ ਆ ਮੈਸੀ ਲਾਉਣਾ ਤੇ ਇੱਕ ਲਾਉਣਾ ਦੂਜਾ ਜਿਹੜਾ ਆਪਣਾ 1035। ਇਹਦੇ ਦਾ ਬਾਈ ਸਿੱਧਾ ਟੋਆ ਜਿਹੜਾ ਹੌਜਕੇ ਪੈਂਦੇ ਆ, ਸਿੱਧੇ ਗਰਦਨ ਤੱਕ ਆਉਂਦੇ ਆ, ਕਿਉਂਕਿ ਇਹਨੇ ਕਿਹੜਾ ਜੰਪ ਦੇਣਾ, ਜਿਹੜਾ ਟੋਆ ਆ ਤੁਹਾਨੂੰ ਹੀ ਲੱਗਣਾ, ਤਾਂ ਕਰਕੇ ਆਵਾਜ਼ ਇਦਾਂ ਦੀ ਆ। ਸੋ ਕੰਪਰੋਮਾਈਜ਼ ਕਰ ਲਿਓ ਆਵਾਜ਼ ਦੇ ਵਿੱਚ ਜੇ ਕੋਈ ਡਿਫਰੈਂਸ ਆਵੇ। ਦੇਖੋ ਚੱਲਦਾ, ਦੇਖੋ ਕਿੰਨਾ ਸੋਹਣਾ ਹੈ ਨਾ, ਪੂਰਾ ਨਜ਼ਾਰੇਦਾਰ, ਨਵਾਂ ਨਵਾਂ ਚਮਕਦਾ ਨਾ। ਮੀਟਰ ਸਾਰੇ ਹੈਗੇ ਆ, ਕੋਈ ਵੀ ਇੱਕ ਮੀਟਰ ਦੀ ਉਹ। ਆਪਾਂ ਅੱਜ 1035 ਦਾ ਸਲੈਂਸਰ ਬਦਲੀ ਕੀਤਾ, ਆਵਾਜ਼ ਦੇਖੋ ਕਿੰਨੀ ਸੋਹਣੀ। ਲਓ ਜੀ, ਹੋ ਗਏ ਦੋਨੇ ਟਰੈਕਟਰ ਰੈਡੀ ਨਗਰ ਕੀਰਤਨ ਤੇ ਲੱਗਣ ਨੂੰ। ਇਹ ਦੋਨੇ ਟਰੈਕਟਰ ਲੱਗਣੇ ਆ ਨਗਰ ਕੀਰਤਨ ਤੇ। ਆਪਣੇ ਗੁਰੂ ਗੋਬਿੰਦ ਸਿੰਘ ਬਾਬਾ ਜੀ ਦਾ ਆ ਰਿਹਾ ਜਨਮ ਦਿਹਾੜਾ। ਤੇ ਇਹਦੇ ਬੰਪਰ ਨੂੰ ਰੰਗ ਜਿਹਾ ਕਰ ਦਈਏ ਕਾਲਾ, ਕਾਲਾ ਰੰਗ ਕਰਕੇ ਆਪਣੇ ਕੋਲੇ ਵੇਟ ਪਏ ਆ, ਉਹ ਆਪਾਂ ਮੂਹਰੇ ਇਹਦੇ ਲਾ ਦੇਣੇ ਆ ਬਸ। ਆਹ ਟਰੈਕਟਰ ਆਪਾਂ ਰੱਖ ਲਿਆ ਬਾਈ, ਉਹ ਦੂਜਾ ਟਰੈਕਟਰ ਆਪਾਂ ਸੇਲ ਕਰਨਾ। ਜੇ ਕਿਸੇ ਵੀਰ ਨੇ ਲੈਣਾ ਹੋਇਆ ਤਾਂ ਲੈ ਸਕਦਾ ਹੋਵੇ, ਕਿਸੇ ਵੀ ਵੀਰ ਨੇ ਲੈਣਾ।
ਇਹ ਵਾਲਾ ਟਰੈਕਟਰ ਆਪਾਂ ਸੇਲ ਕਰਨਾ ਬਾਈ, ਜੇ ਕਿਸੇ ਨੇ ਲੈਣਾ ਹੋਇਆ ਤਾਂ ਦੱਸ ਦਿਓ। ਇੱਕ ਨਾ ਮੈਂ ਗੁਰਦੁਆਰਾ ਸਾਹਿਬ ਲਈ ਸਬਜ਼ੀ ਲੈਣ ਦੇ ਲਈ ਮੰਡੀ 'ਚ ਗਿਆ ਨਾ, ਤੇ ਚਲੋ ਆਪਣੇ ਵੀਰ ਬਹੁਤ ਜਿਹੜੇ ਜ਼ਿਆਦੇ ਵੀ ਪੜ੍ਹੇ ਲਿਖੇ ਵੀ ਆ ਜਾਂ ਜਾਣੀ ਕਿ ਬਹੁਤ ਆਪਣੇ ਮੰਤਰੀ ਸੰਤਰੀ ਵੀ ਸਾਰੇ ਇਹ ਗੱਲਾਂ ਕਹਿੰਦੇ ਰਹਿੰਦੇ ਆ ਆਮ ਹੀ ਕਿ ਖੇਤੀਬਾੜੀ ਦੇ ਵਿੱਚ ਫਸਲ ਵਿਭਿੰਨਤਾ ਕਰੋ, ਬਦਲ ਕੇ ਫਸਲਾਂ ਬੀਜੋ, ਸਬਜ਼ੀਆਂ ਬੀਜੋ, ਹਨਾ, ਦਾਲਾਂ ਬੀਜੋ, ਇਹੋ ਜਿਹੀਆਂ ਚੀਜ਼ਾਂ ਆਮ ਗੱਲਾਂ ਕਰਦੇ ਆ ਹਨਾ ਆਪਾਂ। ਚਲੋ ਅਸੀਂ ਆਲੂ ਬੀਜੇ ਆ, ਉਹ ਆਲੂ ਜ਼ਿਆਦੇ ਬੀਜ ਲਏ ਲੋਕਾਂ ਨੇ ਸਾਰਿਆਂ ਨੇ, ਤੇ ਉਹਦੇ ਕਰਕੇ ਕਹਿ ਲਓ ਵੀ ਰੇਟ ਮੰਦਾ ਆ ਗਿਆ ਹਨਾ, ਵੀ ਸਮਝ ਲਓ ਵੀ ਮੈਂ ਬਜਾ ਤੇ ਸਾਰਿਆਂ ਨੂੰ ਜਿਵੇਂ ਵੀ ਹੋਇਆ ਹਨਾ। ਤੇ ਆਲੂ ਚਲੋ ਪਤਾ ਨਹੀਂ ਹੁੰਦਾ ਵੀ ਆਲੂ ਦਾ ਵੀ ਕੀ ਹੋਣਾ, ਇਹ ਤਾਂ ਚਲੋ ਪਤਾ ਨਹੀਂ ਕੀ ਆ। ਮੈਂ ਹੁਣ ਜੇ ਕਹਾਂ ਵੀ ਵਾਹਿਗੁਰੂ ਦੇ ਹੱਥ ਆ, ਉਹ ਵੀ ਵਿੱਚ ਵੀਰ ਕਹਿਣਗੇ ਵੀ ਨਹੀਂ ਇਦਾਂ ਨਹੀਂ ਹੁੰਦਾ, ਇਦਾਂ ਤੁਸੀਂ ਬੀਜ ਲਿਆ ਤੁਹਾਡੇ ਕਰਕੇ ਉਹ ਚੀਜ਼ਾਂ ਠੀਕ ਆ। ਗਲਤੀ ਮੰਨਦਾ ਵੀ ਜੇ ਆਪਾਂ ਕਿਸੇ ਨੂੰ ਰਾਏ ਦੇਤੀ। ਤੇ ਉਹਦੇ ਵਿੱਚ ਬਾਈ ਜਦੋਂ ਮੈਂ ਉੱਥੇ ਗਿਆ ਨਾ, ਦੇਖੋ ਮਟਰ ਵੀ 22-23 ਰੁਪਏ ਕਿਲੋ ਵਿਕ ਰਹੇ ਆ ਹਨਾ, ਜਿਹੜੇ ਮਟਰ ਹੁੰਦੇ ਆ। ਟਮਾਟਰ ਆ ਉਹਨਾਂ ਦਾ ਰੇਟ ਨਹੀਂ, ਆਲੂ ਆ ਉਹਨਾਂ ਦਾ ਰੇਟ ਨਹੀਂ, ਗੋਭੀ ਆ ਉਹਦਾ ਰੇਟ ਨਹੀਂ ਹਨਾ। ਤੇ ਘੀਆ ਕੱਦੂ ਹੋ ਗਿਆ ਤੇ ਚੱਪਣ ਕੱਦੂ ਹੋ ਗਿਆ, ਇਹ ਤਾਂ ਕਰੋਤੀਆਂ ਸਬਜ਼ੀਆਂ ਕਹਿ ਲਓ। ਭਿੰਡੀ ਹੋ ਗਈ, ਭਿੰਡੀ ਵੀ ਕੋਈ ਬਾਹਲੀ ਮਹਿੰਗੀ ਨਹੀਂ ਸੀ। ਤੇ ਗਾਜਰਾਂ ਹੋ ਗਈਆਂ, ਉਹਨਾਂ ਦਾ ਵੀ ਬਹੁਤ ਜ਼ਿਆਦਾ ਰੇਟ ਨਹੀਂ ਹਨਾ। ਕਿ ਫੇਰ ਬੰਦਾ ਲਾਵੇ ਤਾਂ ਲਾਵੇ ਕੀ, ਦੱਸੋ ਕਿੱਧਰ ਨੂੰ ਜਾਵੇ, ਕੀ ਲਾਵੇ, ਹੋਰ ਕੀ ਲਾਈਏ ਵੀ ਜਿਹਦੇ ਨਾਲ ਰੇਟ ਹੋ ਜਾਵੇ। ਕਮਾਦ ਦਾ ਕੋਈ ਰੇਟ ਨਹੀਂ ਵੀ ਬਹੁਤ ਜ਼ਿਆਦਾ ਹੋਵੇ। ਇੱਕ ਗੱਲ ਨਾ ਮੈਂ ਅੱਜ ਸੋਚਦਾ ਸੀਗਾ, ਜਦੋਂ ਛੋਟੇ ਹੁੰਦੇ ਸੀ ਨਾ, ਵੀ ਜਦੋਂ ਡੈਡੀ ਹੁਣੀ ਆਲੂ ਬੀਜਦੇ ਹੁੰਦੇ ਸੀ 2000, ਬਾਹਲੀ ਬਾਹਲੀ ਪੁਰਾਣੀ ਗੱਲ ਵੀ ਨਹੀਂ ਮੈਂ ਕਰ ਰਿਹਾ, ਮੈਂ ਡੈਡੀ ਦੇ ਨਾਲ ਜਦੋਂ ਮਗਰਾੜ ਤੇ ਬਹਿ ਕੇ ਜਾਂਦਾ ਸੀ, ਮੈਂ ਉਸ ਟਾਈਮ ਦੀ ਗੱਲ ਕਰ ਰਿਹਾ ਕਿ ਉਹ ਗੱਲ ਹੈਗੀ ਆ 2002-3 ਦੀ ਗੱਲ ਮੈਂ ਕਰਦਾ ਹਨਾ, 1-2 ਦੀ। ਉਦੋਂ ਡੈਡੀ ਦੇ ਨਾਲ ਮਗਰਾੜ ਤੇ ਬਹਿ ਕੇ ਜਾਂਦਾ ਹੁੰਦਾ, 1-2 ਦੀ ਗੱਲ ਆ। ਹਾਂ ਬਾਈ, ਉਦੋਂ 80 ਕਿਲੋ ਵਾਲੀ ਬੋਰੀ ਹੁੰਦੀ ਸੀ ਹਨਾ, 80 ਕਿਲੋ ਵਾਲੀ ਬੋਰੀ, 80 ਕਿਲੋ ਵਾਲੀ ਬੋਰੀ ਵਿਕਣੀ ਕਿੰਨੇ ਦੀ? 250 ਦੀ, 300 ਦੀ, 400 ਦੀ। ਕਦੇ ਕਦੇ 70 ਰੁਪਈਏ 'ਚ ਵੀ ਵੇਚੀ ਆ, ਰੁਪਈਏ ਕਿਲੋ ਹੀ ਵੇਚਦੇ ਹੁੰਦੇ ਸੀ ਹਨਾ। ਤੇ ਉਸ ਟਾਈਮ ਬਾਈ ਡੀਜ਼ਲ ਦਾ ਰੇਟ ਵੀ 20-22 ਰੁਪਈਏ ਹੋਊਗਾ, ਠੀਕ ਆ। ਜਿਹੜੀ ਬੰਦੇ ਦੀ ਤਨਖਾਹ ਵਾ ਉਹ ਵੀ ਵੱਧ ਤੋਂ ਵੱਧ ਕਿੰਨੀ ਹੋਣੀ ਆ, 6-7 ਹਜ਼ਾਰ ਹੋਊ, 5-6 ਹਜ਼ਾਰ ਸੀ। ਦਿਹਾੜੀ ਦਾ ਰੇਟ ਵੀ 100 ਜਾਂ 125 ਜਾਂ 150 ਹੋਊ ਰੁਪਈਆ, ਇੰਨਾ ਕੁ ਸੀਗਾ, ਹਨਾ, ਜਾਂ 200 ਹੋਊ। ਤੇ ਡੀਜ਼ਲ ਖਰਚਾ ਬਹੁਤ ਘੱਟ ਸੀ ਤੇ ਮਾਮਲਾ ਬਹੁਤ ਘੱਟ ਸੀਗਾ, ਹਨਾ। ਤੇ ਤੁਸੀਂ ਲਾ ਲਓ ਹਿਸਾਬ ਵੀ, ਹਨਾ, ਕਿੰਨਾ ਉਸ ਟਾਈਮ ਵੀ ਰੇਟ ਸੇਮ ਮਿਲ ਰਿਹਾ ਸੀ, ਠੀਕ ਆ, ਵੀ ਉਸ ਟਾਈਮ ਵੀ ਇਹੀ ਰੇਟ ਮਿਲਦਾ ਹੁੰਦਾ ਸੀ ਜਿਹੜਾ ਅੱਜ ਮਿਲ ਰਿਹਾ ਵਾ। ਤੇ ਅੱਜ ਤੇ ਉਦੋਂ ਦੇ ਖਰਚਿਆਂ ਦਾ ਵਿੱਚ ਡਿਫਰੈਂਸ ਦੇਖ ਲਓ। ਚਲੋ ਦੇਖੋ ਬਾਈ, ਮੈਂ ਇਹ ਨਹੀਂ ਕਹਿੰਦਾ ਕਿ ਮਾਮਲੇ ਵਧੇ ਆ, ਉਹ ਗਲਤ ਗੱਲ ਆ। ਦੇਖੋ, ਜਿਵੇਂ ਆਪਣੇ ਖਰਚੇ ਵੱਧਦਾ, ਉਵੇਂ ਹੀ ਉਹ ਜਿਨ੍ਹਾਂ ਦੀਆਂ ਜ਼ਮੀਨਾਂ ਵਾਹੁੰਦੇ ਆਪਾਂ, ਉਹਨਾਂ ਦੇ ਵੀ ਖਰਚੇ ਵੱਧ ਜਾਂਦੇ ਆ। ਉਹਨਾਂ ਨੇ ਵੀ ਆਪਦਾ, ਜੇ ਉਹ ਆਪ ਖੇਤੀ ਨਹੀਂ ਕਰਦੇ, ਉਹਨਾਂ ਨੇ ਵੀ ਆਪਦਾ ਘਰ ਚਲਾਉਣਾ। ਮੈਂ ਇਹ ਨਹੀਂ ਕਹਿੰਦਾ ਕਿ ਹਾਂ ਬਾਈ 20,000 ਰੁਪਈਏ 'ਚ ਹੀ ਸਾਨੂੰ ਬਈ 25,000 'ਚ ਅਸੀਂ ਮਾਮਲੇ ਦੀਆਂ ਖੇਤੀਆਂ ਕਰਨੀਆਂ, ਨਹੀਂ, ਉਹਨਾਂ ਨੇ ਵੀ ਚਲਾਉਣਾ, ਠੀਕ ਆ, ਜਾਇਜ਼ ਜਿੰਨੇ ਕੁ ਵਧਣੇ ਚਾਹੀਦੇ ਸੀ। ਮੈਂ ਇਹ ਕਹਿੰਦਾ ਕਿ ਜਿੰਨੇ ਕੁ ਫਸਲਾਂ ਦੇ ਰੇਟ ਵੱਧਦੇ ਆ, ਵੀ ਜਿੰਨਾ ਕੁ ਜਾਣੀ ਕਿ ਮਾਮਲੇ ਦਾ ਰੇਟ ਜਾਂ ਖਰਚਾ ਕੱਢ ਕੇ ਜਿਹੜੀ ਚੀਜ਼ ਸਾਨੂੰ ਵੀ ਉਹੋ ਜਿਹਾ ਹੱਕ ਮਿਲਣਾ ਚਾਹੀਦਾ ਇੱਕ, ਕਿ ਜਿਵੇਂ ਸਪੋਜ਼ ਕਰ ਲਓ ਕਿ ਇੱਕ ਕੋਈ ਜਿਵੇਂ ਕੋਈ ਰੋਟਾਵੇਟਰ ਬਣਾਉਂਦਾ ਵਾ, ਹਨਾ, ਰੋਟਾਵੇਟਰ ਦਾ ਸਪੋਜ਼ ਕਰੋ ਕਿ ਉਹਨਾਂ ਨੇ 1.5 ਲੱਖ ਰੁਪਇਆ ਰੇਟ ਰੱਖਤਾ, ਹਨਾ, ਵੀ ਆਪਦੇ ਖਰਚੇ ਕੱਢ ਕੇ ਸਾਰੇ, ਵੀ ਹਾਂ ਸਾਨੂੰ 1.5 ਲੱਖ ਰੁਪਏ 'ਚ ਪੜਤਾ ਖਾਂਦਾ, ਵੀ 1.5 ਲੱਖ 'ਚ ਸਾਡੀ ਖਰਚੇ ਵੀ ਨਿਕਲ ਜਾਣੇ ਆ, ਵੀ ਸਾਨੂੰ ਆਪਦੇ ਖੁਦ ਲਈ ਵੀ 10-15 ਹਜ਼ਾਰ, 20,000 ਰੁਪਈਆ ਬਚ ਜਾਊ, ਠੀਕ ਹੈ। ਦੇਖੋ, ਹਰ ਇੱਕ ਦੁਕਾਨਦਾਰ, ਹਰ ਇੱਕ ਕਿਸਾਨ, ਹਰ ਇੱਕ ਬਿਜ਼ਨਸਮੈਨ ਆਪਦੇ ਆਪ ਨੂੰ ਬਚਾਉਣ ਦੇ ਲਈ ਹੀ ਕੰਮ ਕਰਦਾ, ਵੀ ਸਾਰੇ ਵੀ ਸਾਨੂੰ ਕੁਛ ਨਾ ਕੁਛ ਕਮਾਈ ਹੋਵੇ। ਪਰ ਆਪਣਾ ਖੇਤੀ ਦਾ ਇੱਕ ਕੰਮ ਉਲਟਾ ਹੋਇਆ ਹੋਇਆ ਵੀ ਆਪਾਂ ਨੂੰ ਹੁਣ ਬਚਦੇ ਨਹੀਂ ਬਾਈ ਪੈਸੇ, ਬਹੁਤ ਪੈਸੇ ਘੱਟ ਬਚਦੇ ਆ, ਠੀਕ ਨੀ। ਜੇ ਕੋਈ ਇੱਕ ਸੀਜ਼ਨ ਲੱਗਦਾ ਤਾਂ ਵਿੱਚ ਦੋ ਤਿੰਨ ਸੀਜ਼ਨ ਘਾਟੇ ਵਾਲੇ ਆ ਜਾਂਦੇ ਆ, ਹਨਾ। ਦੇਖੋ ਬਾਈ, ਮੈਂ ਇਹ ਨਹੀਂ ਕਹਿੰਦਾ ਕਿ ਖੇਤੀ ਕੋਈ ਮਾੜਾ ਧੰਦਾ, ਖੇਤੀ ਕੋਈ ਮਾੜਾ ਧੰਦਾ ਨਹੀਂ ਸਾਰੇ ਵੀਰਾਂ ਦੇ ਲਈ, ਸਾਰੇ ਵੀਰ ਪੂਰੇ ਵਧੀਆ ਹੈਗੇ ਆ ਖੇਤੀ ਦੇ ਵਿੱਚ, ਕੋਈ ਨਹੀਂ, ਸਾਰੇ ਵੀਰ ਵਧੀਆ ਹੀ ਕਰਨਾ ਚਾਹੁੰਦੇ ਆ, ਹਨਾ, ਖੇਤੀ ਦੇ ਵਿੱਚ ਸਾਰੇ ਕਰਦੇ ਵੀ ਆਪੋ ਆਪਣੀ ਮਿਹਨਤ, ਜਿੰਨੇ ਜੋਗੇ ਵਾਲੇ ਹੈਗੇ ਆ, ਆਪਾਂ ਸਾਰੇ ਜਣੇ ਵਧੀਆ ਖੇਤੀ ਕਰਦੇ ਆ। ਪਰ ਯਾਰ ਇੱਕ ਨਾ ਆਪਣੀ ਗੌਰਮੈਂਟ ਨੂੰ ਇੱਕ ਰੂਲ ਪਾਸ ਕਰਨਾ ਚਾਹੀਦਾ ਕਿ ਹਰੇਕ ਇੱਕ ਸਾਲ ਬਾਅਦ ਰੂਲ ਚੇਂਜ ਹੋ ਜਾਵੇ ਕਿ ਪਿਛਲੇ ਸਾਲ ਇੰਨੀ ਕਮਾਈ ਹੋ ਵੀ ਇੰਨਾ ਸੀਗਾ, ਵੀ ਇੰਨੇ ਰੁਪਈਏ ਇਹਨਾਂ ਨੂੰ ਵੱਟਣੇ ਹੋਣੇ ਚਾਹੀਦੇ, ਵੀ ਇੰਨਾ ਮਾਰਜਨ ਤਾਂ ਚਾਹੀਦਾ ਹੀ ਆ। ਸਮਝ ਲਓ ਆਲੂ ਦੇ ਵਿੱਚ ਲਾ ਲਓ, ਆਲੂ ਦਾ ਬੈਗ ਆਪਣਾ ਜੇ 600 ਰੁਪਏ ਨੂੰ ਵਿਕ ਜਾਂਦਾ ਨਾ, ਇੱਕ ਬੈਗ 600 ਨੂੰ ਵਿਕਦਾ ਵਾ, ਹਨਾ, ਤਾਂ ਆਪਣੇ ਖਰਚੇ ਵੀ ਪੂਰੇ ਹੁੰਦੇ ਆ ਤੇ ਆਪਾਂ ਨੂੰ ਬਚਤ ਵੀ ਪੂਰੀ ਵਧੀਆ, ਠੀਕ ਨੀ? ਕਿ ਗੌਰਮੈਂਟ ਨੂੰ ਹਰ ਸਾਲ ਇਹ ਵਧਾਉਣਾ ਹੀ ਚਾਹੀਦੀਆਂ ਚੀਜ਼ਾਂ ਕਿ ਹਾਂ ਵੀ ਆਹ ਫਸਲ ਚੋਂ ਵੀ ਇੱਕ ਫਸਲ ਪਿੱਛੇ ਘੱਟੋ ਘੱਟ 10 ਤੋਂ 15 ਹਜ਼ਾਰ ਜਾਂ 20,000 ਰੁਪਈਆ ਜਾਂ 30,000 ਰੁਪਈਆ, ਜਿਵੇਂ ਜੇ ਹਿਸਾਬ ਨਾਲ ਫਸਲ ਦਾ ਖਰਚਾ ਉਸ ਮੁਤਾਬਕ ਬਚਣੇ ਚਾਹੀਦੇ ਆ।
ਇਹ ਚੀਜ਼ ਬਹੁਤ ਜ਼ਰੂਰੀ ਆ, ਹਨਾ। ਇਹ ਹਰ ਸਾਲ ਨਵਾਂ ਰੂਲ ਬਣ ਜਾਣਾ ਚਾਹੀਦਾ ਕਿ ਹੁਣ ਇੰਨਾ ਮਾਰਜਨ ਰੇਟ ਆ, ਆਹ ਮਾਰਜਨ MSP ਰੱਖਣੀ ਚਾਹੀਦੀ ਆ, ਵੀ ਹੁਣ ਇੰਨੀ MSP ਰੱਖਣੀ ਚਾਹੀਦੀ ਵੀ ਇਦੂੰ ਘੱਟ ਤਾਂ ਵਿਕਣੀ ਨਹੀਂ, ਹਨਾ। ਤੇ ਜਿਹੜਾ ਹੈਗਾ ਵਾ ਆਪਣਾ ਜਿਹੜਾ ਆਪਣਾ ਮਾਰਜਨ ਰੇਟ ਤੇ ਆਪਾਂ ਨੂੰ MSP ਇੰਨੀ ਰੇਟ ਤੇ ਮਿਲਣਾ ਚਾਹੀਦਾ, ਇਦੂੰ ਨਹੀਂ ਘਟਣੇ ਚਾਹੀਦੇ ਆਪਣੇ ਰੁਪਈਏ, ਹਨਾ, ਕਿ ਇੰਨੇ ਕੁ ਤਾਂ ਰਹਿਣੇ ਹੀ ਚਾਹੀਦੇ ਆ ਰੁਪਈਏ। ਕਿ ਜਦੋਂ ਵੀ ਕੋਈ ਵੀ ਚੀਜ਼ ਆ, ਹਰੇਕ ਸਾਲ ਨਵਾਂ ਰੂਲ ਬਣੇ, ਇੱਕ ਸਾਲ ਵੈਲਿਡ ਹੋਵੇ ਵੀ ਆਹ ਫਸਲ ਇਦੂੰ ਘੱਟ ਵਿਕਣੀ ਨਹੀਂ ਚਾਹੀਦੀ, ਵੀ ਇੰਨੇ ਨੂੰ ਹੀ ਵਿਕਣੀ ਚਾਹੀਦੀ ਹੈ, ਵੀ ਇਦੂੰ ਘੱਟ ਨਹੀਂ ਵਿਕਣੀ ਚਾਹੀਦੀ, ਹਨਾ। ਸਰਕਾਰ ਕਰ ਸਕਦੀ ਆ, ਗੌਰਮੈਂਟ ਚਾਹਵੇ ਤਾਂ ਇਹ ਗੱਲਾਂ ਹੋ ਸਕਦੀਆਂ। ਉਹਦੇ ਵਿੱਚ ਕੋਈ ਪਾਬੰਦੀ ਲਾਵੇ ਕਿ ਜਿਵੇਂ ਵੀ ਆਹ ਕੁਆਲਿਟੀ ਦਾ ਮਾਲ ਇੰਨੇ ਰੇਟ ਤੇ ਵਿਕੂਗਾ, ਸਮਝ ਲਓ ਵੀ ਪੂਰਾ ਟੌਪ ਕੁਆਲਿਟੀ ਦਾ ਮਾਲ 600 ਨੂੰ ਵਿਕੂਗਾ, ਉਦੂੰ ਥੋੜ੍ਹੇ ਜੇ ਕੁਆਲਿਟੀ ਘੱਟ ਆ ਜਾਂ ਫਰਕ ਆ, ਉਹ ਇੰਨੇ ਨੂੰ ਵਿਕੂਗਾ, 500 ਨੂੰ ਜਾਂ 400 ਨੂੰ, ਉਵੇਂ ਕੁਆਲਿਟੀ ਗ੍ਰੇਡ ਹੋਵੇ। ਪਰ ਹਾਂ ਵੀ ਜਿਹੜੀ ਕੁਆਲਿਟੀ ਆ ਉਹਦਾ ਮਾਲ ਪੂਰਾ 600 ਨੂੰ ਵਿਕੂ, ਠੀਕ ਆ। ਐਵੇਂ ਰੇਟ ਚਾਹੀਦਾ ਕਣਕ ਦੇ ਵਿੱਚ ਵੀ, ਝੋਨੇ ਦੇ ਵਿੱਚ ਵੀ, ਹਰੇਕ ਫਸਲ 'ਚ, ਹਰ ਇੱਕ ਫਸਲ 'ਚ, ਕੋਈ ਇੱਕ ਫਸਲ 'ਚ ਨਹੀਂ, ਹਰ ਇੱਕ ਫਸਲਾਂ ਦੇ ਵਿੱਚ, ਠੀਕ ਨੀ। ਜੇ ਇੰਨਾ ਕੁ ਕੰਮ ਮਿਲ ਜਾਂਦਾ ਤਾਂ ਆਪਣੇ ਵਰਗੀ ਉਹਦੇ ਰੀਸ ਨਹੀਂ ਹੈਗੀ ਬਾਈ, ਤੇ ਖੇਤੀ ਵਰਗਾ ਧੰਦਾ ਨਹੀਂ ਹੈਗਾ। ਜੇ ਕੋਈ ਇਹੋ ਜਿਹੀ ਚੀਜ਼ ਹੋ ਜਾਵੇ ਕਿ ਸਿਰਫ ਇੰਨਾ ਹੀ ਹੋ ਜਾਵੇ ਵੀ ਹਾਂ ਭਾਈ ਆਹ ਚੀਜ਼ਾਂ ਐਵੇਂ ਵਿਕਣੀਆਂ ਚਾਹੀਦੀਆਂ, ਆਹ ਚੀਜ਼ਾਂ ਐਵੇਂ ਵਿਕਣੀਆਂ, ਬਸ ਐਡੀ ਚੀਜ਼ ਚਾਹੀਦੀ ਆ, ਇਸ ਤੋਂ ਪਰੇ ਹੋਰ ਕੁਝ ਨਹੀਂ ਚਾਹੀਦਾ। ਜੇ ਇਹ ਚੀਜ਼ ਹੁੰਦੀ ਆ ਤਾਂ ਕਿੰਨੀ ਆਪਣੇ ਲਈ ਲਾਹੇਵੰਦ ਆ ਖੇਤੀ ਦੇ ਲਈ, ਖੇਤੀ ਦੇ ਲੈਵਲ ਨੂੰ ਕਿੰਨਾ ਅਪ ਹੋਊਗਾ, ਹਨਾ। ਤੇ ਸ਼ਾਇਦ ਇਹਦੇ ਵਿੱਚ ਵੀਰ ਬਹੁਤ ਕਮੈਂਟ ਵੀ ਗਲਤ ਵੀ ਕਰ ਸਕਦੇ ਆ ਵੀ ਹਾਂ ਤੈਨੂੰ ਐਂ ਆ, ਤੁਸੀਂ ਤਾਂ ਐਵੇਂ ਫੜਾਤਾ ਢੰਗ। ਭਰਾਵੋ, ਰਿਐਲਿਟੀ ਦੇ ਵਿੱਚ ਗੱਲ ਕਰਕੇ ਦੇਖਿਓ, ਇਹੀ ਚੀਜ਼ ਹੁੰਦੀ ਆ ਜੇ ਆਪਾਂ ਰਿਐਲਿਟੀ ਦੇ ਵਿੱਚ ਗੱਲ ਕਰਦੇ ਆ, ਠੀਕ ਆ। ਕਹਿਣ ਨੂੰ ਜੋ ਕੋਈ ਮਰਜ਼ੀ ਕਹੀ ਜਾਵੇ, ਹਨਾ, ਤੇ ਰਿਐਲਿਟੀ ਜੇ ਆ ਗੱਲ ਆਹ ਐਵੇਂ ਹੋਣੀ ਹੀ ਹੁੰਦੀ ਆ ਜੇ ਆਪਾਂ ਕਰਨੀ ਚਾਹੀਏ, ਹਨਾ। ਜੇ ਆਪਾਂ ਚਲੋ ਸ਼ਾਇਦ ਮੈਂ ਇਹ ਵੀਡੀਓ ਪਾਈ ਆ, ਹੋਰ ਵੀ ਵੀਰ ਇਸ ਚੀਜ਼ ਦੇ ਟੌਪਿਕ ਦੇ ਉੱਤੇ ਗੱਲਾਂ ਕਰਨ, ਹਨਾ, ਤਾਂ ਹੋ ਸਕਦਾ ਵੀ ਆਪਾਂ ਲੋਕਾਂ ਨੂੰ ਸਮਝਾ ਵੀ ਸਕੀਏ, ਸਰਕਾਰ ਤੱਕ ਵੀ ਇਹ ਗੱਲਾਂ ਪਹੁੰਚਣ। ਪਰ ਜੇ ਪਹੁੰਚਣ ਤਾਂ ਹੀ ਆ ਜੇ ਆਪਾਂ ਗੱਲਾਂ ਕਰੀਏ, ਠੀਕ ਆ। ਆਪਾਂ ਇਹ ਨਹੀਂ ਕਹਿੰਦੇ, ਆਪਾਂ ਨੂੰ ਬਚਦੇ ਵੀ ਆ ਪੈਸੇ, ਕਈ ਫਸਲਾਂ ਚੋਂ ਬਚ ਵੀ ਜਾਂਦੇ ਆ, ਪਰ ਜੇ ਉਹ 'ਚ ਰੱਬ ਮਿਹਰਬਾਨ ਹੁੰਦਾ, ਠੀਕ ਨੇ। ਹੁਣ ਜਿਵੇਂ ਝੋਨਾ ਸੀਗਾ, ਜੇ ਝੋਨੇ 'ਚੋਂ ਆਪਣੇ ਪੈਸੇ ਘਟੇ ਆ ਉਹ 'ਚ ਫਿਰ ਸਰਕਾਰ ਦਾ ਇਹ ਯੋਗਦਾਨ ਹੁੰਦਾ ਵੀ ਯਾਰ ਇਹਨਾਂ ਦੇ ਪੈਸੇ ਘਟੇ ਆ ਤਾਂ ਐਦੂੰ ਰੇਟ ਉੱਪਰ ਥੋੜ੍ਹਾ ਅੱਪ ਕਰੋ ਵੀ ਇੰਨੇ ਪੈਸੇ ਜੱਟ ਨੂੰ ਬਣਨੇ ਚਾਹੀਦੇ ਆ, ਕਿਸਾਨ ਨੂੰ, ਹਨਾ? ਕਿ ਕਿੰਨੀ ਵਧੀਆ ਗੱਲ ਆ। ਹੁਣ ਯਾਰ ਇੰਨੀ ਲੋਕ ਸਾਰੇ ਮਿਹਨਤ ਕਰਦੇ ਆ, ਆਪਾਂ ਹਰ ਇੱਕ ਵੀਰ ਮਿਹਨਤ ਕਰਦਾ ਯਾਰ। ਆਹ ਦਿਨਾਂ ਦੇ ਵਿੱਚ ਸਪੋਜ਼ ਕਰੋ ਕਿ ਮਟਰ ਤੋੜਨੇ ਕਿਤੇ ਸੌਖੇ ਆ? ਕਿੰਨਾ ਔਖਾ ਵਾ ਮਟਰ ਤੋੜਨਾ। ਆਲੂ ਪੱਟਣੇ ਕਿਤੇ ਸੌਖੇ ਆ ਠੰਡ ਦੇ ਵਿੱਚ, ਜਿਹੜੇ ਵੀਰ ਕੱਚੀ ਪਟਾਈ ਕਰਦੇ ਆ? ਆਪਣੇ ਉਹ ਪੱਟਣੇ ਸੌਖੇ ਆ ਕਿਤੇ ਜਿਹੜੇ ਵੀਰ ਗਾਜਰਾਂ ਪੱਟਦੇ ਆ? ਸਾਰੀਆਂ ਮਿਹਨਤ ਤਾਂ ਬਹੁਤ ਆ ਨਾ, ਮਿਹਨਤ ਦੀ ਕਸਰ ਤਾਂ ਨਹੀਂ ਬਾਈ ਕੋਈ ਛੱਡਦਾ। ਸਾਰੇ ਵੀਰ ਆਪੋ ਆਪਣੀ ਜਗ੍ਹਾ ਤੇ ਪੂਰੀ ਮਿਹਨਤ ਕਰਦੇ ਆ ਖੇਤੀ ਵਾਲੇ। ਤੇ ਫਿਰ ਦੱਸੋ ਜਦੋਂ ਘਾਟਾ ਪੈਂਦਾ ਕਿੱਡਾ ਵੱਡਾ ਨੁਕਸਾਨ ਲੱਗਦਾ, ਠੀਕ ਨਹੀਂ? ਤੇ ਇਹੀ ਚੀਜ਼ ਆ, ਮੈਂ ਬਸ ਇੱਕ ਟੌਪਿਕ ਤੇ ਤੁਹਾਡੇ ਨਾਲ ਗੱਲ ਕਰੀ ਸੀ ਵੀ ਜੇ ਇਹ ਚੀਜ਼ਾਂ ਰੂਲ ਹੋਣ ਹਨਾ ਤਾਂ ਕਿੰਨੀਆਂ ਵਧੀਆ ਚੀਜ਼ਾਂ ਨੇ, ਕਿ ਜੇ ਚੀਜ਼ਾਂ ਥੋੜ੍ਹੀਆਂ ਰੇਟ ਆਪਣੇ ਲਈ ਫਿਕਸ ਹੋਣ, ਸਰਕਾਰ ਇਹ ਕਰ ਸਕਦੀ ਆ, ਇਹ ਕੋਈ ਬਾਹਲੀ ਵੱਡੀ ਗੱਲ ਨਹੀਂ। ਦੇਖੋ ਜੇ 12 ਰੁਪਈਏ ਕਿੱਲੋ, ਜੇ ਆਪਾਂ ਕਹਿੰਦੇ ਨਾ ਵੀ ਅੱਜ ਦੀ ਡੇਟ ਦੇ ਵਿੱਚ ਵੀ ਮਾਰਕੀਟ ਦੇ ਵਿੱਚ ਤੁਸੀਂ ਚੱਲ ਜਾਓ ਫੜੀਆਂ ਤੇ, ਲੁਧਿਆਣੇ ਮੰਡੀ 'ਚ ਆਲੂ ਵਿਕਦਾ 2 ਰੁਪਈਏ, ਜਾਣੀ 4 ਤੋਂ 8 ਰੁਪਏ ਦਾ ਵਿਕਦਾ ਹੀ ਨਹੀਂ ਹੈਗਾ, 5 ਤੋਂ 6 ਰੁਪਏ ਵਿਕਦਾ ਜ਼ਿਆਦੇ ਤੋਂ ਆਲੂ। ਤੇ ਰੇਹੜੀਆਂ ਤੇ ਵਿਕਦਾ 30 ਰੁਪਈਏ, 25 ਰੁਪਏ, ਠੀਕ ਹੈ। ਜੇ ਆਪਣਾ 12 ਰੁਪਏ ਹੋਊ, ਜੇ ਤਾਂ ਵੀ, ਜੇ ਆਪਣਾ 12 ਰੁਪਏ ਆਲੂ ਵਿਕ ਗਿਆ, ਰੇਹੜੀ ਤੇ ਫਿਰ ਵੀ 30-35 ਰੁਪਏ ਹੀ ਵਿਕਣਾ, ਠੀਕ ਨਹੀਂ ਇਹ ਚੀਜ਼? ਤੇ ਤੁਸੀਂ ਲਾ ਲਓ ਹਿਸਾਬ ਵੀ ਜਦ ਆਪਾਂ ਨੂੰ ਦੇਣੇ ਸਾਰਿਆਂ ਨੂੰ ਔਖੇ ਲੱਗਦੇ ਆ, ਠੀਕ ਹੈ। ਜਿਹੜੇ ਵਿਚਾਰੇ ਖਰੀਦ ਕੇ ਖਾਂਦੇ ਆ, ਕੋਈ ਵੀ ਸਬਜ਼ੀ ਲਾ ਲਓ, ਜਿਹੜੇ ਬੰਦੇ ਖਰੀਦ ਕੇ ਖਾਂਦੇ ਆ ਉਹਨਾਂ ਨੂੰ ਤਾਂ ਦੇਣੇ ਔਖੇ ਨਹੀਂ ਲੱਗਦੇ, ਉਹ ਤਾਂ ਦੇ ਰਹੇ ਆ ਯਾਰ ਪੈਸੇ। ਆਪਾਂ ਨੂੰ ਜ਼ਿਮੀਂਦਾਰ ਨੂੰ ਪੈਸੇ ਨਹੀਂ ਮਿਲਦੇ, ਠੀਕ ਨਹੀਂ? ਆਪਣੇ ਕੋਲ ਇਹ ਹੱਕ ਨਹੀਂ ਹੈਗਾ ਕਿ ਯਾਰ ਆਪਾਂ ਆਪਦੀ ਫਸਲ ਦਾ ਰੇਟ ਤੈਅ ਕਰ ਸਕੀਏ, ਇਹ ਹੱਕ ਨਹੀਂ ਬਣ ਰਿਹਾ ਬਸ ਆਪਣੇ ਕੋਲੇ। ਉਹਨਾਂ ਕੋਲੇ ਹੱਕ ਹੋ ਜਾਂਦਾ ਜਦੋਂ ਉਹਨਾਂ ਦੀ ਰੇਹੜੀ ਤੇ ਚਲੇ ਗਿਆ ਜਾਂ ਉਹਨਾਂ ਦੇ ਸਟੋਰ 'ਚ ਚਲੇ ਗਿਆ, ਉੱਥੇ ਉਹਨਾਂ ਦਾ ਹੱਕ ਹੋ ਜਾਂਦਾ ਵੀ ਯਾਰ ਅਸੀਂ ਤਾਂ ਇੰਨੇ ਨੂੰ ਵੇਚਣਾ, ਠੀਕ ਨਹੀਂ? ਇਹ ਗੱਲ ਆ ਬਸ। ਤੇ ਇਹਦੇ ਵਿੱਚ ਮੈਂ ਆਪਦੇ ਦਿਲ ਦੀ ਗੱਲ ਇਹ ਕਰੀ ਆ ਤੁਹਾਡੇ ਨਾਲ, ਕਿਸੇ ਨੂੰ ਬੁਰਾ ਨਾ ਕਹਿਣ ਦੀ ਮੈਨੂੰ ਲੋੜ ਸੀ, ਨਾ ਮੈਂ ਕੀਤੀ ਆ। ਬਸ ਆਪਦੇ ਦਿਲ ਦੀ ਗੱਲ ਤੁਹਾਡੇ ਨਾਲ ਸ਼ੇਅਰ ਕਰੀ ਵੀ ਜੇ ਐਵੇਂ ਹੋਵੇ ਤਾਂ ਕਿੰਨਾ ਜੱਟ ਸੌਖਾ ਯਾਰ, ਕਿਸਾਨ ਕਿੰਨਾ ਸੌਖਾ, ਸਾਰੇ ਦੇਸ਼ ਦਾ ਕਿਸਾਨ ਕਿੰਨਾ ਸੌਖਾ ਹੋਊ ਜੇ ਇਹ ਚੀਜ਼ਾਂ ਲਾਗੂ ਹੋ ਜਾਣ। ਬਸ ਸਿਰਫ ਇੰਨੀ ਗੱਲ ਤੇ ਜੇ ਇਹ ਲਾਗੂ ਹੋ ਜਾਣ ਬਸ, ਪਰ ਇਹ ਲਾਗੂ ਨਹੀਂ ਹੁੰਦੀਆਂ। ਬਸ ਸਿਰਫ ਇਹ ਜੇ MSP ਜਿਹੜੀ ਹੁੰਦੀ ਆ ਉਹ ਇੱਕ ਨਾਂ ਦੀ ਬਣ ਕੇ ਰਹਿ ਜਾਂਦੀ ਆ, ਉਹਦੇ ਉੱਤੇ ਕੋਈ ਪੁੱਛਗਿੱਛ ਨਹੀਂ ਹੁੰਦੀ। ਮੱਕੀ ਵੀ ਉਦੋਂ ਥੱਲੇ ਵਿਕ ਜਾਂਦੀ ਆ, ਸਾਰੀਆਂ ਫਸਲਾਂ ਉਦੋਂ ਥੱਲੇ ਵਿਕ ਜਾਂਦੀਆਂ।
ਠੀਕ ਆ, ਇਹ ਚੀਜ਼ ਤੇ ਪੂਰਾ ਡਟ ਕੇ ਪਹਿਰਾ ਦੇਣਾ ਚਾਹੀਦਾ ਇਹ ਚੀਜ਼ਾਂ ਤੇ ਸਰਕਾਰ ਨੂੰ, ਵੀ ਜੇ ਤੁਸੀਂ ਇਹ ਚੀਜ਼ਾਂ ਕਰੋਗੇ ਤਾਂ ਤੁਹਾਡੀ ਕਮਾਈ ਦੇ ਵਿੱਚ ਵੀ ਕਿੰਨੀ ਵਾਧਾ ਇਨਕਮ ਹੋਊ, ਠੀਕ ਨਹੀਂ? ਮੰਡੀ ਰੇਟਾਂ ਦੇ ਵਿੱਚ ਤੁਹਾਨੂੰ ਇਨਕਮ ਆਊ ਸਾਰੇ ਪਾਸਿਓਂ ਯਾਰ। ਤੁਹਾਡੇ ਲਈ ਤਾਂ ਦੇਸ਼ ਵੀ ਤਾਂ ਖੁਸ਼ਹਾਲ ਹੋਊ। ਜੇ ਕਿਸਾਨ ਖੁਸ਼ਹਾਲ ਆ ਤਾਂ ਤੁਹਾਡਾ ਦੇਸ਼ ਵੀ ਖੁਸ਼ਹਾਲ ਆ। ਜੇ ਕਿਸਾਨ ਦੀ ਜੇਬ 'ਚ ਪੈਸੇ ਆ ਤਾਂ ਸਾਰਿਆਂ ਦੇ ਕੋਲੇ ਪੈਸੇ ਜਾਣਗੇ, ਇਹ ਗੱਲ ਹਕੀਕਤ ਆ, ਠੀਕ ਨਹੀਂ? ਤੇ ਬਸ ਗੱਲ ਪਤਾ ਨਹੀਂ ਯਾਰ ਕਿੱਧਰ ਨੂੰ ਜਾਂਦੀ ਆ, ਸਮਝ ਨਹੀਂ ਆਉਂਦੀ ਮੈਨੂੰ, ਔਖਾ ਲੱਗਦਾ ਬਾਈ। ਹੁਣ ਆਲੂਆਂ ਦਾ ਭਵਿੱਖ ਕੋਈ ਮੈਨੂੰ ਪਤਾ ਨਹੀਂ, ਐਵੇਂ ਕਹਾਂ ਮੈਂ ਤੁਹਾਨੂੰ ਹਨਾ ਵੀ ਹਾਂ ਬਾਈ ਬਹੁਤ ਵਧੀਆ ਜਾਂ ਪਤਾ ਨਹੀਂ ਕਿਵੇਂ ਰਹਿਣਾ, ਹੋ ਸਕਦਾ ਕਿਵੇਂ ਮੈਨੂੰ ਪਤਾ ਨਹੀਂ। ਤੇ ਪਰ ਹਾਂ, ਕੱਲ੍ਹ ਨੂੰ ਆਪਾਂ ਕਰਾਂਗੇ ਵੀਰੇ ਭਿੰਡੀ ਦੇ ਟੌਪਿਕ ਤੇ ਗੱਲ ਹਨਾ, ਕਿਉਂਕਿ ਮੈਨੂੰ ਬਹੁਤ ਵੀਰਾਂ ਦੇ ਫੋਨ ਆਉਂਦੇ ਆ ਵੀ ਆਹ ਵੀਰੇ ਅਸੀਂ ਕਿਹੜੀ ਭਿੰਡੀ ਲਾਈਏ ਜਾਂ ਕੀ ਕਰੀਏ। ਕੱਲ੍ਹ ਨੂੰ ਆਪਾਂ ਭਿੰਡੀ ਤੇ ਤੇ ਮੱਕੀ ਦੇ ਰਿਲੇਟਡ ਗੱਲ ਕਰਾਂਗੇ। ਤਾਂ ਧੰਨਵਾਦ ਸਾਰੇ ਵੀਰਾਂ ਦਾ ਵੀਡੀਓ ਦੇਖਣ ਲਈ। ਇਹ ਮੈਂ ਕਿਸੇ ਵੀਰ ਦੇ ਉੱਤੇ ਨਹੀਂ, ਵੀ ਇੱਕ ਨਾਰਮਲ ਆਪਣੇ ਦਿਲ ਦੀ ਗੱਲ ਕਰੀ ਆ ਤੁਹਾਡੇ ਨਾਲ। ਤੁਸੀਂ ਵੀ ਗੱਲ ਨਾਲ ਸਹਿਮਤ ਹੋਵੋਗੇ ਤਾਂ ਕਮੈਂਟ ਕਰਿਓ ਵੀ ਸਹੀ ਆ ਜਾਂ ਗਲਤ ਆ, ਉਹ ਵੀ ਦੱਸਿਓ ਵੀ ਹਾਂ ਗਲਤ। ਇਹ ਨਹੀਂ ਕੋਈ ਗੱਲ ਵੀ ਹਾਂ ਮੈਂ ਜੇ ਗਲਤ ਹਾਂ ਤਾਂ ਗਲਤ ਗੱਲ ਵੀ ਕਹਿਓ, ਜੇ ਸਹੀ ਆ ਤਾਂ ਸਹੀ ਕਹਿਓ।